ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਬਾਈ ਭਗਵੰਤ ਸਿੰਘ ਮਾਨ ਜੀ ਨੂੰ ਆ ਮੇਰੀ ਹੱਥ ਜੋੜ ਕੇ ਬੇਨਤੀ ਆ, ਵੀਡੀਓ ਵੇਖਣ ਵਾਲਿਓ ਬਾਈ, ਤੁਹਾਨੂੰ ਵੀ ਤੁਹਾਡੇ ਬੱਚਿਆਂ ਦਾ ਵਾਸਤਾ, ਵੀਡੀਓ ਸ਼ੇਅਰ ਕਰਕੇ ਭਗਵੰਤ ਮਾਨ ਜੀ ਤੱਕ ਜਰੂਰ ਪਹੁੰਚਾ ਦਿਓ। ਹੁਸ਼ਿਆਰਪੁਰ ਦੇ ਵਿੱਚ ਜੋ ਘਟਨਾ ਹੋਈ ਆ ਬੱਚੇ ਨਾਲ, ਬਹੁਤ ਮਾੜੀ ਹੋਈ ਆ। ਹਰ ਕਿਸੇ ਨੇ ਜਿਸ ਨੇ ਵੀ ਉਹ ਫੋਟੋਆਂ ਵੇਖੀਆਂ ਨੇ, ਇੱਕ ਵਾਰ ਜ਼ਰੂਰ ਰੋਇਆ ਹੋਊਗਾ। ਇੱਕ ਭਈਏ ਨੇ ਇੱਕ ਬੱਚੇ ਨਾਲ ਕਿੰਨੀ ਦਰਿੰਦਗੀ ਕੀਤੀ, ਬਦਫੈਲੀ ਕਰਕੇ ਦੇਖੋ ਉਹਨੂੰ ਮੌਤ ਦੇ ਘਾਟ ਉਤਾਰਤਾ। ਇਹ ਅੱਜ ਤਾਂ ਉਹ ਬੱਚੇ ਨਾਲ ਹੋਈ ਹੈਗੀ, ਕੱਲ ਨੂੰ ਆਪਣੇ ਬੱਚਿਆਂ ਨਾਲ ਵੀ ਹੋ ਸਕਦੀਆਂ ਨੇ। ਜਿਹੜੇ ਉਹ ਭਈਏ ਨੇ ਇਹ ਘਟਨਾ ਕੀਤੀ ਆ, ਉਹਦੀ ਗ੍ਰਿਫਤਾਰੀ ਪਾਉਣੀ ਬਿਲਕੁਲ ਗਲਤ ਆ। ਉਹ ਕਾਂ ਨੂੰ ਕੁਝ ਸਮੇਂ ਲਈ ਮਾਰ ਕੇ ਕਿਸੇ ਚੁਰਸਤੇ 'ਚ ਟੰਗਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਕੋਈ ਅਜਿਹੀ ਘਟਨਾ ਨੂੰ ਅੰਜਾਮ ਦਿੰਦਾਗਾ ਤਾਂ ਪਹਿਲਾਂ ਉਹ ਸੋਚੇ, ਉਹਦੇ ਹੱਥ ਪੈਰ ਕੰਬਣ ਵੀ ਇਹ ਪੰਜਾਬ ਆ, ਪੰਜਾਬ ਅਜਿਹਾ ਕਰਨ ਵਾਲਿਆਂ ਨੂੰ ਬਖਸ਼ਦਾ ਨਹੀਂ। ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਹਾਡੇ ਹੱਥ ਦੇ ਵਿੱਚ ਅੱਜ ਪੰਜਾਬ ਆ। ਇਹ ਘਟਨਾ ਪੰਜਾਬ ਦੇ ਵਿੱਚ ਹੋਈ ਆ, ਇਹਦਾ ਬਦਲਾ ਨਾ ਲਿਆ ਨਾ ਤਾਂ ਸਾਰੀ ਉਮਰ ਇਹ ਗੱਲ ਪੰਜਾਬ ਦੇ ਸਿਰ ਮਿਹਣੇ ਵਾਂਗੂ ਰੜਕੂਗੀ। ਮਾਨ ਸਾਹਿਬ, ਤੁਹਾਡੇ ਹਰ ਚੰਗੇ ਕੰਮ ਦੀ ਮੈਂ ਪਹਿਲਾਂ ਸ਼ਲਾਘਾ ਕਰਦਾ ਰਹਿਣਾ, ਤੁਸੀਂ ਵੀ ਮੇਰੇ ਵੀਡੀਓ ਕਈ ਵਾਰ ਪਾਈਆਂ ਨੇ, ਪਰ ਜੇ ਤੁਸੀਂ ਆਹ ਚੀਜ਼ ਤੇ ਨਾ ਬੋਲੇ ਨਾ ਤਾਂ ਮੈਨੂੰ ਵੀ ਸਾਰੀ ਉਮਰ ਐ ਲੱਗੂ ਜਿਵੇਂ ਮੈਂ ਕੋਈ ਦਿਲ ਤੇ ਪੱਥਰ ਧਰ ਰੱਖਿਆ ਹੁੰਦਾਗਾ। ਸੋ ਤੁਹਾਨੂੰ ਬੇਨਤੀ ਆ, ਵੀਡੀਓ ਵੇਖਣ ਵਾਲਿਓ, ਵੀਡੀਓ ਸ਼ੇਅਰ ਕਰਕੇ ਭਗਵੰਤ ਮਾਨ ਜੀ ਤੱਕ ਪਹੁੰਚਾ ਦਿਓ। ਉਹ ਜ਼ਰੂਰ ਇਹ ਚੀਜ਼ ਤੇ ਫੈਸਲਾ ਕਰਨਗੇ, ਜ਼ਰੂਰ ਉਹ ਭਈਏ ਦਾ ਕੰਮ ਨਿਬੇੜ ਕੇ ਉਹਨੂੰ ਚੁਰਸਤੇ 'ਚ ਟੰਗਣਗੇ।